ਅੰਮ੍ਰਿਤਸਰ ਦੇ ਭੱਲਾ ਕਲੋਨੀ ਦੇ ਰਹਿਣ ਵਾਲੇ ਸੂਰਜ ਕੁਮਾਰ ਨੇ ਦੱਸਿਆ ਕਿ ਉਸ ਦਾ ਪੁੱਤਰ ਰਿਦਮ ਪਿਛਲੇ ਕਈ ਸਾਲਾਂ ਤੋਂ ਨਸ਼ੇ ਦਾ ਆਦੀ ਹੈ। ਸੂਰਜ ਕੁਮਾਰ ਨੇ ਕਿਹਾ ਕਿ ਪਿਛਲੇ ਕੁਝ ਦਿਨਾਂ ਤੋਂ ਛੇਹਰਟਾ ਚੌਂਕ ਤੇ ਉਹਨਾਂ ਦੇ ਪੁੱਤਰ ਦੀ ਵੀਡੀਓ ਵਾਇਰਲ ਅਮਨਦੀਪ ਸ਼ਰਮਾ ਵੱਲੋਂ ਕੀਤੀ ਗਈ। ਉਸ ਨੇ ਦੱਸਿਆ ਕਿ ਇਸ ਮਾਮਲੇ ਨੂੰ ਲੈ ਕੇ ਉਸ ਦੇ ਪੁੱਤਰ ਰਿਦਮ ਅਤੇ ਬੱਬਲੂ ਦਾ ਅਮਨਦੀਪ ਸ਼ਰਮਾ ਨਾਲ ਝਗੜਾ ਹੋ ਗਿਆ। ਝਗੜੇ ਦੌਰਾਨ ਅਮਨਦੀਪ ਸ਼ਰਮਾ ਜ਼ਖਮੀ ਹੋ ਗਿਆ। ਉਸ ਨੇ ਕਿਹਾ ਕਿ ਅਮਨਦੀਪ ਸ਼ਰਮਾ ਜਾਣਬੁੱਝ ਕੇ ਸਾਡੇ ਪਰਿਵਾਰ ਨੂੰ ਝਗੜੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਦੋਂ ਕਿ ਲੜਾਈ ਵਾਲੇ ਦਿਨ ਉਹ ਆਪਣੀ ਧੀ ਦੇ ਕਾਗਜ਼ਾਂ ਸੰਬੰਧੀ ਚੰਡੀਗੜ੍ਹ ਵਿੱਚ ਮੌਜੂਦ ਸੀ, ਜਿਸ ਦੀਆਂ ਟਿਕਟਾਂ ਵੀ ਸਾਡੇ ਕੋਲ ਹਨ। ਉਹਨਾਂ ਨੇ ਕਿਹਾ ਕਿ ਛੇਹਰਟਾ ਭੱਲਾ ਕਲੋਨੀ ਵਿੱਚ ਹੋਈ ਲੜਾਈ ਦੀ ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਹ ਅਮਨਦੀਪ ਸ਼ਰਮਾ, ਰਿਦਮ ਅਤੇ ਬਬਲੂ ਇੱਕ ਦੂਜੇ ਤੇ ਹਮਲਾ ਕਰਦੇ ਦਿਖਾਈ ਦੇ ਰਹੇ ਹਨ ਅਤੇ ਅਮਨਦੀਪ ਵੱਲੋਂ ਸਾਨੂੰ ਜਾਣਬੁੱਝ ਕੇ ਇਸ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ। ਇਸ ਸੰਬੰਧੀ ਏਸੀਪੀ ਸ਼ਿਵਦਰਸ਼ਨ ਨੇ ਦੱਸਿਆ ਕਿ ਛੇਹਰਟੇ ਚੌਂਕ ਤੇ ਨਸ਼ੇ ਦੀ ਵੀਡੀਓ ਵਾਇਰਲ ਕਰਨ ਵਾਲੇ ਅਮਨਦੀਪ ਸ਼ਰਮਾ ਦੀ ਰਿਦਮ ਅਤੇ ਬੱਬੂ ਨਾਲ ਕੁੱਟਮਾਰ ਕੀਤੀ ਹੈ, ਜਿਸ ਤੋਂ ਬਾਅਦ ਰਿਦਮ ਅਤੇ ਬੱਬੂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਅਤੇ ਰਿਦਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅਗਲੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੂਰਜ ਕੁਮਾਰ ਹੈ ਜੀ।
ਕਿੱਥੋਂ ਰਹਿਣ ਵਾਲੇ?
ਮੈਂ ਭੱਲਾ ਕਲੋਨੀ ਦਾ ਰਹਿਣ ਵਾਲਾ ਜੀ।
ਕੀ ਮਾਮਲਾ ਹੋਇਆ ਜਿਹੜਾ ਝਗੜਾ ਹੋਇਆ ਜੀ?
ਮੇਰਾ ਮੁੰਡਾ ਰਿਦਮ ਆ, ਉਹ ਨਸ਼ੇ ਦਾ ਆਦੀ ਹੋ ਚੁੱਕਿਆ ਵਾ, ਠੀਕ ਹੈ ਨਾ।
ਹੂੰ
ਇਹਦਾ ਜਿੱਦਣ ਝਗੜਾ ਹੋਇਆ ਵਾ, ਮੈਂ ਇੱਥੇ ਨਹੀਂ ਹੈਗਾ ਸੀ, ਠੀਕ ਹੈ ਨਾ।
ਹੂੰ
ਇਹਨਾਂ ਨੇ ਮੇਰਾ ਵੀ ਨਾਂ ਲਿਖਾਇਆ ਹੋਇਆ ਵਾ, ਇਹ ਸਬੂਤ ਵਿੱਚ ਫੋਟੋਆਂ ਸਾਬਿਤ ਕਰੇ ਕਿ ਮੈਂ ਇੱਥੇ ਹੈਗਾ ਸੀ, ਠੀਕ ਹੈ ਨਾ।
ਹੂੰ
ਤੇ ਹੋਰ ਵੇਖੋ ਜੀ, ਇਹ ਮੇਰੇ ਕੋਲ ਬੁੱਧਵਾਰ ਆਇਆ ਵਾ, ਮੈਨੂੰ ਕਹਿੰਦਾ ਤੁਹਾਡੇ ਮੁੰਡੇ ਦੀ ਮੈਂ ਵੀਡੀਓ ਵਾਇਰਲ ਕਰ ਦੇਣੀ ਜੇ, ਮੇਰੇ ਕੋਲ ਪੈਸਿਆਂ ਦੀ ਮੰਗ ਕੀਤੀ ਹੈ।
ਹੂੰ
ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ।
ਹੂੰ
ਫਿਰ ਬਾਅਦ 'ਚੋਂ ਇਹਨਾਂ ਦਾ ਜੋ ਵੀ ਝਗੜਾ ਹੈਗਾ ਉਹਦੇ ਅਸੀਂ ਜ਼ਿੰਮੇਵਾਰ ਨਹੀਂ ਗੇ।
ਹੂੰ
ਇਹਦੀ ਮੇਰੇ ਅੱਗੇ ਪ੍ਰਸ਼ਾਸਨ ਅੱਗੇ ਇਹੀ ਮੰਗ ਆ, ਜਿਹੜੀ ਇਹਨਾਂ ਨੇ ਸਮੈਕ ਦਾ ਇਲਜ਼ਾਮ ਸਾਡੇ ਤੇ ਲਾਇਆ ਵਾ, ਇਹ 'ਤੇ ਕਾਰਵਾਈ ਕੀਤੀ ਜਾਵੇ।
ਹੂੰ
ਇਹ ਗਲਤ ਇਲਜ਼ਾਮ ਲਾਏ ਆ। ਸਾਡੇ ਘਰ ਦੇ ਮਿਹਨਤ ਕਰਕੇ ਖਾਂਦੇ ਆ, ਅਸੀਂ ਖੁਦ ਆਪਣਾ ਕਾਰੋਬਾਰ ਕਰਦੇ ਹਾਂ।
ਜਿਹੜਾ ਅਮਨਦੀਪ ਨਾਲ ਝਗੜਾ ਹੋਇਆ, ਇਹ ਕਿਹਨੇ ਕਿਹਨੇ ਕੁੱਟਿਆ, ਕੌਣ ਕੌਣ ਲੜਿਆ ਆਪਸ ਵਿੱਚ?
ਇੱਕ ਤੇ ਮੇਰਾ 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 ਬੇਟਾ ਰਿਦਮ ਹੈਗਾ ਜੀ, ਇੱਕ ਅਮਨਦੀਪ ਸ਼ਰਮਾ, ਤੀਜਾ ਨਾਂ ਬੱਬੂ।
ਹੂੰ ਹੂੰ ਅੱਛਾ, ਇਹ ਤਿੰਨੇ ਲੜੇ?
ਹਾਂਜੀ, ਇਹ ਲੜਕੇ ਹੈਗੇ ਜੀ।
ਹੂੰ ਤੇ ਜਿਹੜਾ ਨਸ਼ੇ ਦਾ ਤੁਹਾਡੇ ਇਲਜ਼ਾਮ, ਉਹਨੂੰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ, ਨਸ਼ੇ ਦਾ ਇਲਜ਼ਾਮ ਤੇ ਸਰਾਸਰ ਝੂਠ ਲਾ ਰਿਹਾ ਵਾ, ਠੀਕ ਹੈ ਨਾ।
ਹੂੰ
ਉਹ ਸਾਨੂੰ ਦ- ਦੱਸੇ ਕੀ ਅਸੀਂ ਵੇਚਦੇ ਆ, ਦੱਸ। ਸਾਡੇ ਕੋਲ ਤੇ ਪੈਸਿਆਂ ਦੀ ਮੰਗ ਕਰਦਾ ਪਿਆ ਸੀ। ਇੱਕ ਦਿਨ ਅਗਲੇ ਦਿਨ ਤੇ ਉਹਨੇ ਵੀਡੀਓ ਵਾਇਰਲ ਕੀਤੀ ਆ ਮਾਰਕੁੱਟ ਤੋਂ ਬਾਅਦ।
ਹੂੰ ਲੜਾਈ ਤੋਂ ਬਾਅਦ ਕੀਤੀ ਹੈ?
ਹਾਂ, ਲੜਾਈ ਤੋਂ ਬਾਅਦ ਕੀਤੀ ਆ ਕਿ ਇਹਨਾਂ ਕੋਲ ਪੈਸਿਆਂ ਦੀ ਮੰਗ ਕਰਾਉਣ। ਇਹ ਐਸਆਈ ਅੱਗੇ ਕਹਿ ਰਿਹਾ ਕਿ ਉੱਥੇ ਜਾ ਕੇ ਕੋਈ ਫਲ ਫਰੂਟ ਦੇ ਆਓ ਹੈਂ, ਤੇ ਨਾਲੇ ਥੋੜ੍ਹੇ ਬਹੁਤੇ ਕੋਈ ਇਹਨਾਂ ਪੈਸੇ ਪੂਸੇ ਦੇ ਆਓ।
ਹੂੰ
ਤੇ ਅਸੀਂ ਐਸਐਸਪੀ ਦੇ ਦਫ਼ਤਰ ਉੱਤੇ, ਕਮਿਸ਼ਨਰ ਦਫ਼ਤਰ ਪਰਚਾ ਵੀ ਦਿੱਤਾ ਹੋਇਆ ਵਾ ਇਹ ਕਾਰਵਾਈ ਲਈ ਕਿ ਸਾਨੂੰ ਤੰਗ ਕਰਦੇ ਪਏ ਆ।
ਹੂੰ
ਮਗਰੋਂ ਘਰ ਦੀਆਂ ਨੂੰ ਆ ਗਏ ਪੁਲਿਸ ਵਾਲੇ।
ਹੂੰ
ਸਾਨੂੰ ਸਿਰਫ ਇਹੀ ਮੰਗ ਹੈਗੀ ਆ ਕਿ ਸਾਡੇ ਤੇ ਜੋ ਪਰਚਾ ਇਲਜ਼ਾਮ ਲਾਏ ਆ ਸਭ ਝੂਠੇ ਆ, ਸਾਨੂੰ ਇਨਸਾਫ ਦਿੱਤਾ ਜਾਵੇ। ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਆਪਾਂ।
ਮੇਰਾ ਨਾਮ ਵੰਦਨਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਆਪਣਾ ਛੇਹਰਟਾ ਭੱਲਾ ਕਲੋਨੀ।
ਕੀ ਗੱਲ ਹੋਈ ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਮਾਰ ਕੁਟਾਈ ਦੇ ਜਾਂ ਨਸ਼ਾ ਵੇਚਦੇ?
ਮੇਰੇ ਤੇ ਜਿੰਨੇ ਵੀ ਐਲੀਗੇਸ਼ਨ ਲਾਏ ਆ ਮੁੰਡੇ ਨੇ, ਸਾਰੇ ਝੂਠ ਹੈਗੇ। ਮੈਂ ਆਪਣੇ ਘਰ 'ਚ ਬੈਠੀ ਕੰਮ ਕਰ ਰਹੀ ਤੇ ਮੈਂ ਡਿਊਟੀ ਕਰਦੀ ਕੰਮ ਕਰਦੀ ਸੀ। ਮੈਂ ਸ਼ਾਮ ਨੂੰ ਘਰ ਆਈ ਹਾਂ ਤੇ ਬਾਹਰੋਂ ਇੱਕ ਭਾਈ ਆਏ, ਉਹਨਾਂ ਨੇ ਮੈਨੂੰ ਕਿਹਾ ਤੁਹਾਡਾ ਲੜਾਈ ਝਗੜਾ ਹੋ ਗਿਆ, ਮੁੰਡੇ ਤੁਹਾਡੇ ਨੂੰ ਕੁੱਟਣ ਦੇ ਸਾਰੇ ਜਾਣੇ ਰਲ ਕੇ।
ਹੂੰ
ਮੈਂ ਭੱਜੀ ਭੱਜੀ ਮੈਂ ਬਾਹਰ ਗਈ, ਬਸ ਇੰਨੇ 'ਚ ਹੀ ਮੇਰੇ ਤੇ ਬੜੇ ਝੂਠ ਐਲੀਗੇਸ਼ਨ ਲੱਗ ਗਏ, ਜਿਹਦੇ ਕਰਕੇ ਮੈਨੂੰ ਆ ਮੈਂ ਪੁਲਿਸ, ਪੰਜਾਬ ਪੁਲਿਸ ਨੂੰ ਹਦਾਇਤ ਦਿੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ।
ਹੂੰ
ਮੈਂ ਮਿਹਨਤ ਕਰਕੇ ਖਾਣ ਵਾਲੀ, ਮੇਰਾ ਅੱਗੇ ਮੇਰਾ ਮੈਂ ਬਹੁਤ ਪ- ਪਰੇਸ਼ਾਨ ਹਾਂ ਇਹ ਤੋਂ ਮੁੰਡੇ ਤੋਂ, ਅਸੀਂ ਇਹਨੂੰ ਘਰ ਵੀ ਨਹੀਂ ਵੜਦੇ ਹੈਗੇ।
ਮੁੰਡਾ ਕਿੱਥੇ ਰਹਿੰਦਾ ਇਸ ਟਾਈਮ?
ਮੁੰਡਾ ਬਾਹਰ ਹੀ ਰਹਿੰਦਾ ਹੈਗਾ ਜੀ।
ਹੂੰ, ਬੇਦਖਲ ਕੀਤਾ ਤੁਸੀਂ?
ਹਾਂਜੀ ਹਾਂਜੀ, ਬੇਦਖਲ ਹੋਇਆ ਹੈਗਾ ਉਹ।
ਹੂੰ, ਤੇ ਜਿਹੜੇ ਇਲਜ਼ਾਮ ਲਾਏ ਤੁਸੀਂ ਨਸ਼ਾ ਵੇਚਦੇ ਤੇ ਉਹਦਾ ਕੀ ਰੋਲ?
ਇਹ ਸਾਰੇ ਐਲੀਗੇਸ਼ਨ ਝੂਠੇ ਹੈਗੇ। ਮੈਂ ਇਹਨਾਂ ਵਿੱਚ ਸਾਡਾ ਕੋਈ ਆਪਾਂ ਭਾਗੀਦਾਰ ਨਹੀਂ ਹੈਗੇ, ਨਾ ਮੈਂ, ਨਾ ਮੇਰੇ ਘਰ ਦੇ, ਨਾ ਮੇਰੇ ਬੱਚੇ ਕੋਈ।
ਹੁਣ ਹੁਣ ਤੁਹਾਡਾ ਮੁੰਡਾ ਕਿੱਥੇ ਹੈਗਾ ਇਸ ਟਾਈਮ?
ਇਸ ਟਾਈਮ ਮੇਰੀ ਉਹ ਉਹ ਉਹਨਾਂ ਨੂੰ ਆਹ ਪੁਲਿਸ ਵਾਲੇ ਲੈ ਗਏ ਹੋਏ ਆ ਤੇ ਮੈਨੂੰ ਨਹੀਂ ਪਤਾ ਇਸ ਟਾਈਮ ਮੇਰਾ ਮੁੰਡਾ ਕਿੱਥੇ ਤੇ ਕਿੱਥੇ ਨਹੀਂ ਹੈਗਾ।
ਹੂੰ। ਹੂੰ, ਕੀ ਮੰਗ ਕੀ ਕਰਦੇ?
ਮੰਗ ਮੈਨੂੰ ਇਹ ਕਹਿੰਦੇ ਆ,
ਤੁਹਾਡੀ ਕੀ ਮੰਗ, ਕੀ ਇਨਸਾਫ ਮੰਗਦੇ?
ਮੈਨੂੰ ਤੇ ਬਸ ਭਾਜੀ ਮੈਨੂੰ ਇਨਸਾਫ ਚਾਹੀਦਾ। ਜਿਹੜੇ ਮੇਰੇ ਪਰਿਵਾਰ ਤੇ ਐਲੀਗੇਸ਼ਨ ਲੱਗੇ ਝੂਠ ਹੈਗੇ। ਮੈਨੂੰ ਪੰਜਾਬ ਪੁਲਿਸ, ਮੈਂ ਇਹੀ ਹੱਥ ਜੋੜ ਕੇ ਹਦਾਇਤ ਕਰਦੀ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਬਸ।
ਤੇ ਜਿਹੜਾ ਨਸ਼ੇ ਦਾ ਇਲਜ਼ਾਮ ਲੱਗੇ ਆ, ਤੁਸੀਂ ਵੇਚਦੇ ਜੀ?
ਅਸੀਂ ਕਿੰਨੇ, ਮੈਂ ਰੱਬ ਨੂੰ ਮੰਨਣ ਵਾਲੀ ਆ, ਕਦੀ ਕਦੀ ਮੈਨੂੰ ਤੇ ਇਹ ਵੀ ਨਹੀਂ ਪਤਾ ਚਿੱਟਾ ਹੁੰਦਾ ਕੀ ਹੈ, ਕੀ ਕੀ ਟੀਕੇ ਹੁੰਦੇ, ਕੀ ਕੋ। ਮੈਂ ਸੌਂਦੀ ਆ ਬਸ, ਇਹਨਾਂ ਮੈਨੂੰ ਪਤਾ ਇਹ ਨਸ਼ੇੜੀ ਇੱਥੇ ਆੜੇ ਇੱਥੇ ਛੇਹਰਟੇ 'ਚ ਤੇ ਬਹੁਤ ਗੰਦ ਪਿਆ ਹੋਇਆ।
ਹੂੰ। ਤੇ ਜਿਹੜੀ ਲੜਾਈ ਝਗੜਾ ਹੋਇਆ, ਉਹਦੇ ਵਿੱਚ ਤੁਹਾਡਾ ਕੀ ਰੋਲ ਹੈਗਾ?
ਉਹਦੇ ਵਿੱਚ ਬਸ ਕੋਈ ਵੀ ਮਾਂ ਹੋਵੇ, ਜਦੋਂ ਉਹਨੂੰ ਘਰ ਆਏ ਪਤਾ ਲੱਗੇ ਵੀ ਤੁਹਾਡੇ ਮੁੰਡੇ ਨੂੰ ਕੁੱਟੇ, ਭਾਵੇਂ ਜਿੰਨਾ ਮਰਜ਼ੀ ਬੇਦਖਲ ਹੋਵੇ ਮੁੰਡਾ ਭਾਜੀ ਦਾ ਮੈਂ ਤੇ ਫਿਰ ਮੈਂ ਭੱਜੀ ਗਈ ਛਡਾਣ 'ਚ ਹੀ ਮੇਰਾ ਨਾਂ ਝੂਠਾ ਐਲੀਗੇਸ਼ਨ ਲੱਗਾ ਬਸ।
ਤੇ ਕਿੰਨੇ ਕਿੰਨੇ ਕੁੱਟਿਆ ਉਹਨੂੰ?
ਇਹ ਤਿੰਨੋਂ ਅਮਲੀ ਲੜੇ ਆ ਬਸ।
ਹੂੰ, ਕੀ ਕੀ ਨਾਂ ਇਹਨਾਂ ਦੇ?
ਇੱਕ ਦਾ ਨਾਂ ਅ, ਅਮਨਦੀਪ ਤੇ ਇੱਕ ਦਾ ਨਾਮ ਰਿਦਮ ਜੇ, ਤੀਸਰੇ ਮੁੰਡੇ ਦਾ ਨਾਂ ਨਹੀਂ ਮੈਨੂੰ ਪਤਾ।
ਅਮਨਦੀਪ। ਹੂੰ, ਤਿੰਨੇ ਯਾਰ ਦੋਸਤ ਹੀ ਆ?
ਹਾਂਜੀ।
ਠੀਕ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਅਮਨਦੀਪ ਸ਼ਰਮਾ ਸਨ of Shambhunath ਵਾਸੀ ਯੂਨੀਵਰਸਲ ਇਨਕਲੇਵ ਛੇਹਰਟਾ ਵੱਲੋਂ ਬਿਆਨ ਕੀਤਾ ਜਾ ਰਿਹਾ ਸੀ ਕਿ ਰਿਦਮ ਅਲੀ ਸਰਾਧੂ ਅਤੇ ਉਸਦੇ ਪਰਿਵਾਰ ਵੱਲੋਂ ਜਿਹੜਾ ਉਸ ਦੀ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕੀਤਾ ਗਿਆ ਵਾ। ਇਸ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ ਕਿ ਅਮਨਦੀਪ ਸ਼ਰਮਾ ਦਾ ਬਿਆਨ ਹਾਸਲ ਕਰਕੇ ਉਸਦੇ ਬਿਆਨ ਤੇ ਜਿਹੜਾ ਵਾ ਰਿਦਮ ਅਲੀ ਰਾਧੂ ਅਤੇ ਬਬਲੂ ਦੇ ਖਿਲਾਫ ਐਫ ਆਈ ਆਰ ਨੰਬਰ ਪੱਚੀ ਬਟਾ ਛੱਬੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਦੋ, ਤਿੰਨ ਸੌ ਤਿੰਨ ਦੋ ਅਤੇ ਤਿੰਨ ਪੰਜ ਬੀ ਐਨ ਐਸ ਐਕਟ ਥਾਣਾ ਛੇਹਰਟਾ ਵਿਖੇ ਦਰਜ ਕਰ ਲਈ ਹੈ ਅਤੇ ਇਸ ਵਿੱਚ ਮੁੱਖ ਦੋਸ਼ੀ ਜਿਹੜਾ ਰਿਦਮ ਅਲੀ ਰਾਧੂ, ਉਸ ਨੂੰ ਗ੍ਰਿਫਤਾਰ ਕਰ ਲਿਆ ਵਾ। ਬਾਕੀ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜੋ ਨਸ਼ੇ ਦੇ ਦੋਸ਼ ਲਗਾਏ ਜਾ ਰਹੇ ਸੀ ਕਿ ਉਹ ਜਿਹੜਾ ਹੈਰੋਇਨ ਦਾ ਨਸ਼ਾ ਪੀ ਕੇ ਰਿਦਮ ਉੱਥੇ ਛੇਹਰਟਾ ਚੌਂਕ ਵਿੱਚ ਲੰਮੇ ਪਿਆ ਸੀ ਅਤੇ ਉਸ ਦੀ ਵੀਡੀਓ ਅਮਨਦੀਪ ਸ਼ਰਮਾ ਵੱਲੋਂ ਬਣਾਈ ਗਈ ਤੇ ਹੋਰ ਲੋਕਾਂ ਨੇ ਬਣਾਈ ਗਈ, ਜਿਸ ਰੰਜਿਸ਼ ਤਹਿਤ ਇਹਨੇ ਅਮਨਦੀਪ ਸ਼ਰਮਾ ਨੂੰ ਸੱਟਾਂ ਮਾਰ ਕੇ ਜ਼ਖਮੀ ਕੀਤਾ। ਇਸ ਸੰਬੰਧ 'ਚ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਰਿਦਮ ਨੂੰ ਕਾਬੂ ਕਰਕੇ ਉਸ ਪਾਸੋਂ ਪੁੱਛਗਿੱਛ ਕੀਤੀ ਗਈ, ਉਸੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਗਈ, ਜਿਨ੍ਹਾਂ ਦੱਸਿਆ ਕਿ ਉਹ ਸ਼ਰਾਬ ਦੇ ਨਸ਼ੇ ਵਿੱਚ ਉੱਥੇ ਲੰਮੇ ਪਿਆ ਸੀ। ਇਸ ਤੋਂ ਇਲਾਵਾ ਜਿਹੜੇ ਨਸ਼ੇ ਵੇਚਣ ਅਤੇ ਨਸ਼ੇ ਕਰਨ ਦੇ ਜੋ ਦੋਸ਼ ਲਗਾਏ ਜਾ ਰਹੇ ਨੇ, ਉਸ ਸੰਬੰਧੀ ਤਸਦੀਕ ਕਰਕੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।